ਪਹੁੰਚ ਚੁੱਕਿਆ ਜੀ ਇੱਕ ਸਾਹਣ ਜੱਟ ਸਾਡਾ, ਸਰਦਾਰ ਦਿਆਲ ਸਿੰਘ। ਮਿਲ ਲਈਏ ਪਹਿਲਾਂ ਸਰਦਾਰ ਦਿਆਲ ਸਿੰਘ। ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਮਹਾਰਾਜ?
ਠੀਕ ਠਾਕ? ਵੇਖੋ ਸਾਡਾ ਸਾਹਣ ਜੱਟ ਵੇ, ਹੈਂ। ਆ ਗਿਆ ਮੈਂ, ਲੈ ਆਵਾਂ ਕਿੱਟਾਂ। ਇਹ ਆਏ ਨੇ ਜੀ ਸਾਨੂੰ ਸਰਦਾਰ ਸਾਹਿਬ ਲੈਣ, ਸਰਦਾਰ ਹਰਦਿਆਲ ਸਿੰਘ। ਵਿਰਾਸਤ ਏ ਪੰਜਾਬ ਹਵੇਲੀ ਹੋਟਲ, ਬਿਜ਼ਨਸਮੈਨ, ਫਾਰਮ ਹਾਊਸ, ਬਹੁਤ ਕੁਛ ਆ। ਸਹੀ ਸਹੀ ਵਿਖਾਵਾਂਗੇ ਤੁਹਾਨੂੰ। ਤਿੰਨ ਭਰਾ ਨੇ ਜੀ ਇੱਥੇ ਗਵਾਲੀਅਰ ਦੇ ਵਿੱਚ। ਲਓ ਜੀ, ਇਹ ਹੈ ਜੀ ਵਿਰਾਸਤ ਏ ਪੰਜਾਬ ਹਵੇਲੀ ਹੋਟਲ, ਸਭ ਕੁਝ ਖਾਣ ਪਾਣ। ਇਹ ਨੇ ਜੀ ਤੁਹਾਨੂੰ ਦੱਸਿਆ ਤਿੰਨ ਭਰਾ, ਸਰਦਾਰ ਹਰਦਿਆਲ ਸਿੰਘ, ਸਰਦਾਰ ਸਤਨਾਮ ਸਿੰਘ ਤੇ ਮੰਨੀ ਭਾਈ। ਇੱਧਰ ਇਹਨਾਂ ਦਾ ਇਹ ਵਾ ਜੀ ਤੇ ਇਸ ਸਾਈਡ ਤੇ ਹੋਟਲ ਵਿਰਾਸਤ ਏ ਪੰਜਾਬ। ਲਓ ਜੀ, ਮਿਲਦੇ ਜੀ ਅੱਗੇ ਜਾ ਕੇ ਸਾਰੇ ਵੀਰਾਂ ਨੂੰ, ਜਿਨ੍ਹਾਂ ਦੇ ਮੈਂ ਵਿਆਹਾਂ ਦੇ ਫੰਕਸ਼ਨ ਕੀਤੇ ਆ। ਭਾਣਜੇ ਵੀ ਇੱਥੇ ਹੋਣੇ ਆ, ਗੁਰਜੋਤ ਤੇ ਪ੍ਰਭਜੋਤ ਸਾਰੇ ਇੱਥੇ ਹੀ ਹੋਣੇ ਆ। ਜਾ ਰਹੇ ਨੇ ਜੀ ਹਰਦਿਆਲ ਸਿੰਘ, ਸਰਦਾਰ ਹਰਦਿਆਲ ਸਿੰਘ ਜੀ। ਤੇ ਇੱਧਰ ਸਾਰੇ ਦੇਖ ਰਹੇ ਆ ਜੀ ਕਿ ਪੰਜਾਬੀ ਦੇ ਦੂਸਰੇ ਸ਼ੈਫ ਹੈ ਨਾ, ਉਹ ਦੇਖ ਰਹੇ ਆ ਵੀ ਸਰਦਾਰ ਸਾਹਿਬ ਤੇ ਹੁਣ ਆਏ ਪੰਜਾਬ ਵਾਲੇ। ਅਸੀਂ ਲਿਖੀ ਆ ਤੇ ਜ਼ਰੂਰ ਆਪੇ ਵਿਰਾਸਤ ਏ ਪੰਜਾਬ ਤੇ, ਪਰ ਪੰਜਾਬੋਂ ਦੇ ਬੰਦੇ ਹੁਣ ਆ ਰਹੇ ਆ। ਆ ਗਏ ਆ ਜੀ ਅਸੀਂ ਵੀ ਹੁਣ। ਕਰਦੇ ਚੈੱਕ ਤੁਹਾਡਾ ਹੋਟਲ। ਹੋਰ ਜੀ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਕੀ ਨਾਂ ਜੀ ਸਰਦਾਰ ਸਾਹਿਬ? ਸਿਮਰਨ ਸਿੰਘ ਜੀ। ਹਾਂ, ਮਿਲੋ ਜੀ ਸਿਮਰਨ ਸਿੰਘ ਨੂੰ। ਓਕੇ ਜੀ। ਵਾਹ ਜੀ। ਆਓ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਭਾਜੀ, ਸਤਿ ਸ਼੍ਰੀ ਅਕਾਲ। ਕੀ ਹਾਲ? ਠੀਕ ਠਾਕ? ਠੀਕ ਠਾਕ ਜੀ। ਵਧੀਆ, ਵਧੀਆ। ਬੈਠੋ।
ਸਰਦਾਰ ਸਾਹਿਬ ਦੇ ਘਰਾੜੇ ਮੇਰੇ ਕੋਲ ਬੜੇ ਵੱਜਦੇ ਆ। ਜਦੋਂ ਇਹ ਜਾਗਦੇ ਆ, ਮੈਂ ਮਾਰਨ ਡਿਆ ਨਾ ਘਰਾੜੇ। ਜਦੋਂ ਇਹ ਘਰਾੜੇ ਮਾਰਦੇ, ਮੈਂ ਜਾਗਣ ਡਿਆ ਹੁੰਦਾ। ਜਦੋਂ ਮੈਂ ਘਰਾੜੇ ਮਾਰਦਾ, ਉਦੋਂ ਇਹ ਜਾਗਣ ਡਏ ਹੁੰਦੇ ਆ। ਤੇ ਅਸੀਂ ਰਾਤ ਚੰਗੇ ਘਰਾੜੋ ਘਰਾੜੀ ਹੋਏ ਆ।
ਆਹ ਰਹਿਮਤ ਫਲੋਰ ਵਾਲੇ ਨਹੀਂ ਉੱਠੇ ਜਾਪਦੇ ਜੇ। ਇਹਨਾਂ ਤੇ ਰਹਿਮਤ ਕਦੋਂ ਹੋਣੀ ਆ? ਉੱਠੋ, ਵਾਹਿਗੁਰੂ ਦੀ ਰਹਿਮਤ ਆ ਤੁਹਾਡੇ ਤੇ, ਤੇ ਬੜੀ ਸੋਹਣੀ, ਤੇ ਉੱਠੋ, ਕੰਮ ਧੰਦਾ ਸੇ ਚੱਲੀਏ ਕਿਸੇ ਬੰਨੇ। ਇਹ ਜੇ ਸੁੱਤੇ ਰਹਿਮਤ ਵਾਲੇ। ਰਹਿਮਤ ਤੇ ਬੜੀ ਹੋਈ ਪਈ ਇਹਨਾਂ ਦੇ, ਗਿੱਦੜਬਾਹਾ ਵਾਲਿਆਂ ਦੇ। ਪ੍ਰਾਹੁਣਾ ਸਾਹਿਬ, ਪ੍ਰਾਹੁਣੇ ਸਾਹਿਬ ਦੇ ਮੁੰਡੇ ਭਣੇਵੇਂ ਸਾਡੇ, ਸਿੰਮੀ ਤੇ ਵਿੱਕੀ। ਪ੍ਰਾਹੁਣਾ ਸਾਡਾ ਬੜੀ ਘੈਂਟ ਈ ਬੰਦਾ, ਬਠਿੰਡੇ, ਗਿੱਦੜਬਾਹਾ ਬਠਿੰਡੇ ਤੋਂ। ਸ਼ੁਕਰ ਆ ਭਰਾਵਾ, ਕਿਤੇ ਮੈਨੂੰ ਵੀ ਜਾਚ ਆਈ ਵਾ ਲਿਫਟਾਂ ਲੁਫਟਾਂ ਖੋਲ੍ਹਣ ਮਾਰਨ ਦੀ। ਮੈਨੂੰ ਤੇ ਇਹਦੇ ਬਾਰੇ ਪਤਾ ਹੀ ਨਹੀਂ ਹੁੰਦਾ ਕਦੋਂ ਲਿਫਟ ਖੁੱਲ੍ਹਦੀ ਹੈ ਤੇ ਕਦੋਂ ਵੱਜਦੀ ਤੇ ਕਿੱਥੇ ਵੱਜਦੀ ਹੈ। ਮੈਂ ਤੇ ਦੋ ਤਿੰਨ ਵਾਰੀ ਗਿਆ ਹਾਂ ਲਿਫਟਾਂ 'ਚ, ਮੈਨੂੰ ਉਤਰਨ ਦਾ ਹੀ ਨਹੀਂ ਪਤਾ ਲੱਗਦਾ ਹੁੰਦਾ ਕਿੱਥੇ ਉਤਰਾਂ। ਮੈਂ ਕਦੀ ਤਾਂਹ ਹੋਟਲ 'ਚ ਚੜ੍ਹ ਜਾਇਆ ਕਰਨਾ ਜਾਂ ਪ੍ਰੋਗਰਾਮ ਕਰਨੇ ਤੇ ਕਦੀ ਥੱਲੇ ਆ ਜਾਇਆ ਕਰਨਾ, ਵਿਚਕਾਰ ਹੋਣਾ ਕੋਈ ਨੰਬਰ ਤੇ ਮੈਨੂੰ ਪਤਾ ਹੀ ਨਾ ਹੋਣਾ। ਤੇ ਮੈਂ ਇੱਥੇ ਹੀ ਕਿੰਨਾ ਚਿਰ ਤੁਰੇ ਫਿਰਦੇ ਰਹੇ ਨਾ, ਲਿਫਟਾਂ ਝੂਟੇ ਲੈਂਦੇ ਰਹੇ ਨਾ। ਸ਼ੁਕਰ ਹੈ ਭਰਾਵਾ ਵੀ ਜਾਚ ਆ ਗਈ। ਪਿਆ ਜੀ ਗਰਾਊਂਡ ਫਲੋਰ ਆਂਹਦੇ ਇਹਨੂੰ, ਤੇ ਆਹ ਬਾਕੀ ਨੰਬਰ ਜੇ। ਚਲੋ, ਕੁਛ ਨਾ ਕੁਛ ਸਿੱਖਣ ਨੂੰ ਮਿਲਿਆ ਆਪਾਂ ਨੂੰ।
ਤੇ ਲਓ ਜੀ, ਰਾਤ ਲੰਘ ਗਈ, ਸੌਂ ਲਿਆ, ਸਵੇਰ ਚੜ੍ਹ ਗਈ। ਇਹ ਦਿਨ ਦਾ ਵਿਊ ਉੱਥੋਂ ਦਾ। ਰਾਤ ਸਾਡੀ ਦੋ ਭਰਾਵਾਂ ਦੀ ਠੀਕ ਠੀਕ ਜਿਹੀ ਲੰਘੀ ਹੈ। ਜਦੋਂ ਮੈਂ ਘਰਾੜੇ ਮਾਰਦਾ ਤੇ ਉਹ ਵਿਚਾਰੇ ਉੱਠ ਕੇ ਆਂਦੇ ਬਹਿ ਜਾਂਦੇ, ਜਦੋਂ ਉਹ ਘਰਾੜੇ ਮਾਰਦੇ ਮੈਂ ਉੱਠ ਕੇ ਬਹਿ ਜਾਂਦਾ। ਸ਼ੁਕਰ ਹੈ ਘਰਾੜੋ ਘਰਾੜੀ ਹੋਏ ਕਿ ਨਿੱਕੇ ਹੁੰਦੇ ਜਿਸ ਤਰ੍ਹਾਂ ਬੈੱਡ ਤੇ ਜਿਹੜਾ ਦੋ ਭਰਾ ਨਹੀਂ ਲੜ ਪੈਂਦੇ ਹੁੰਦੇ, ਵੱਡੇ ਨਿੱਕਾ, ਅਸੀਂ ਘਰਾੜਿਓ ਘਰਾੜੀ ਹੋਏ, ਮੁੱਕੀ ਮੁੱਕੀ ਨਹੀਂ ਹੋਏ ਕਿਤੇ ਰਾਤ। ਬੜਾ ਨਜ਼ਾਰਾ ਆਉਂਦਾ ਸੀ ਨਾ ਲੜਨ ਦਾ, ਸਿਰਹਾਣੇ ਮਾਰਨੇ ਇੱਕ ਦੂਜੇ ਨੂੰ ਬੈੱਡ ਤੇ। ਉਹ ਵੀ ਕੰਮ ਬਣ ਸਕਦਾ ਸਾਡਾ, ਪਰ ਚਲੋ ਖੈਰ, ਮੈਂ ਫਿਰ ਵੀ ਸਬਰ ਦਾ ਪਿਆਲਾ ਭਰ ਕੇ ਤੜਕੇ ਆ ਕੇ ਬਾਹਰ ਡਰਾਇੰਗ ਰੂਮ 'ਚ ਬਹਿ ਕੇ ਤੇ ਆਪਣੇ ਕੰਮ ਧੰਦੇ ਸ਼ੁਰੂ ਕਰ ਲਏ। ਚਲੋ ਜੀ, ਰਾਤ ਗਈ ਤੇ ਬਾਤ ਗਈ, ਹੁਣ ਅੱਗੇ ਦਿਨ ਦਾ ਲਾਉਣੇ ਕੀ ਹਿਸਾਬ ਦਾ ਅੱਜ ਦਾ।
ਗਵਾਲੀਅਰ 'ਚ ਯਾਰ ਬੜੀਆਂ ਬਿਲਡਿੰਗਾਂ, ਫਲੈਟ, ਬੜਾ ਕੁਛ ਰਸਤੇ 'ਚ ਵੇਖਣ ਨੂੰ ਮਿਲਿਆ ਤੇ ਟਾਈਮ ਕੱਢ ਕੇ ਨਾ ਕਿਤੇ
ਤੇ ਉਹ ਰਿਕਾਰਡ ਕਰਨ ਵਾਲੀਆਂ ਬਿਲਡਿੰਗਾਂ ਇੱਥੋਂ ਦੀਆਂ, ਬੜੀਆਂ ਬੜੀਆਂ ਘੈਂਟ ਬਿਲਡਿੰਗਾਂ ਯਾਰ ਇੱਥੇ, ਜਿਹੜੀਆਂ ਸਰਕਾਰੀ, ਪ੍ਰਾਈਵੇਟ, ਪੁਰਾਣੀਆਂ। ਬੜਾ ਹੀ ਕੁਛ ਰਿਕਾਰਡ ਕਰਨ ਵਾਲਾ ਯਾਰ ਇੱਥੇ ਗਵਾਲੀਅਰ ਦੇ ਵਿੱਚ। ਕਿਲ੍ਹਾ ਸਾਹਿਬ ਵੀ ਅਜੇ ਆਪਾਂ ਤੁਹਾਨੂੰ ਵਿਖਾਉਣਾ। ਕਿਲ੍ਹਾ ਸਾਹਿਬ ਤੁਹਾਨੂੰ ਪਤਾ ਹੀ ਆ, ਆਪਣਾ ਕਿਲ੍ਹਾ ਸਾਹਿਬ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਟਾਈਮ ਤੇ ਜਿਹੜੀਆਂ ਕਹਾਣੀਆਂ ਚੱਲੀਆਂ, ਜੋ ਗੱਲਾਂ ਬਾਤਾਂ ਹੋਈਆਂ, ਉਹ ਵੀ ਵਿਖਾਵਾਂਗੇ ਤੁਹਾਨੂੰ। ਔਰ ਮੈਂ ਸਵੇਰੇ ਇੱਧਰ ਵੈਸੇ ਹੀ ਆ ਗਿਆ ਬਾਹਰ ਤੁਰਨ ਫਿਰਨ ਦੇ ਚੱਕਰ 'ਚ। ਜਿਹੜੀ ਤੁਸੀਂ ਸੈਰ ਜਿਹੀ ਆਂਹਦੇ ਕਰਦੇ, ਮੈਂ ਵੀ ਵੇਖਾਂ ਕਿ ਇੱਥੇ ਸੈਰ ਕਰਦੇ ਆ। ਪੰਜਾਬ ਵਾਲਿਆਂ ਤੇ ਮੈਂ ਬੜਿਆ ਢਾਇਆ ਸੈਰ ਕਰਨ ਨੂੰ, ਇੱਥੇ ਪੁੱਛਦੇ ਆ ਵੀ ਕਰਦੇ ਕਿ ਨਹੀਂ ਕਰਦੇ। ਸਾਡੇ ਤੇ ਉੱਥੇ ਸਵੇਰੇ ਬਾਂਦਰ ਨਹੀਂ ਆਉਂਦਾ ਹੁੰਦਾ ਤੜਕੇ, ਉਹਦਾ ਬੜਾ ਡਰ ਪਾਇਆ ਮੈਂ ਉੱਥੇ, ਜਿਹੜਾ ਸੈਰ ਕਰਨ ਤੜਕੇ ਜਾਂਦਾ, ਮੈਂ ਇਹਨਾਂ ਨਾਲ ਵੀ ਬਚੋ, ਬਾਂਦਰ ਫਿਰਦਾ ਜੀ ਇੱਥੇ। ਤੇ ਉੱਥੇ ਤੇ ਮੈਂ ਬੜੇ ਡੱਕਦੇ ਸੈਰ ਕਰਨ ਨੂੰ ਸਵੇਰੇ, ਇੱਥੇ ਲਾਉਣੇ ਵੇਖਦੇ ਆ ਕੀ ਚੱਕਰ ਆ। ਕਿਉਂਕਿ ਕੰਮ ਤੁਹਾਡੇ ਪੁੱਠੇ ਜਿਹੇ ਨਾ, ਸੈਰ ਕਰਨ ਦਾ ਕੋਈ ਤਰੀਕਾ ਨਹੀਂ ਨਾ ਸਹੀ ਤੁਹਾਡਾ ਹੈਗਾ, ਤਾਂ ਮੈਨੂੰ ਗੁੱਸਾ ਆ ਜਾਂਦਾ ਕਿ ਕਰੋ ਸੈਰ, ਚੰਗੀ ਗੱਲ ਆ। ਹੁਣ ਵਿਹਲੀ ਜਗ੍ਹਾ ਵੇਖ ਲਓ ਕਿ ਸੜਕਾਂ ਤੇ ਐਵੇਂ ਸ਼ਦਾਈਆਂ ਵਾਂਗੂ ਭੱਜੇ ਫਿਰਨਾ ਤੇ ਗੱਡੀ ਮੋਟਰਸਾਈਕਲ ਵੱਜੇ ਵਿੱਚ ਤੇ ਮੁੜ ਕੇ ਫੇਰ ਉਹ ਬਾਪੂ ਫੌਜਾ ਸਿੰਘ ਵਾਲਾ ਕੰਮ ਹੋ ਜੇ ਕੋਈ। ਬਚਾਅ ਚੰਗਾ ਹੁੰਦਾ।
ਐਡੀ ਸੋਹਣੀ ਇਹਦੀ ਆਵਾਜ਼ ਹੋਊ। ਆਹ ਸਾਲਾ ਲਾਗੋਂ ਲੰਘਿਆ ਕੋਈ ਪਾਂ ਪਾਂ ਕਰਦਾ। ਵੀ ਖਾਲੀ ਸੜਕ ਆ, ਕਿੱਡੀ ਵੱਡੀ ਸੜਕ ਆ, ਹੈ ਬੇਅਕਲੇ ਕੁੜੀਆ ਬੰਦੇ ਤੜਕੇ ਹੀ ਮੇਰਾ ਛਿੱਤਰਾਂ ਵਾਲੇ ਇੱਥੇ ਵੀ ਗਵਾਲੀਅਰ ਚ ਹੈਗੇ ਆ। ਵੀ ਕਿੱਡੀ ਵੱਡੀ ਸੜਕ ਆ, ਖਾਲੀ ਸੜਕ ਆ, ਤੇ ਪਾਂ ਪਾਂ ਕਰਦਾ ਤੁਰਿਆ ਆਉਂਦਾ ਮੋਟਰਸਾਈਕਲ ਤੇ। ਆਹ ਜਾਨਵਰ ਐਡੀ ਸੋਹਣੀ ਆਵਾਜ਼ ਕੱਢਣ ਡਿਆ ਸੀ, ਮੈਨੂੰ ਰਿਕਾਰਡ ਕਰਨੀ ਸੀ, ਉਹਨੇ ਕਰਨ ਹੀ ਨਹੀਂ ਦਿੱਤੀ ਕੰਜਰ ਦੇ ਪੁੱਤ ਨੇ। ਉਹ ਪਿੱਛੋਂ ਵੀ ਆਵਾਜ਼ਾਂ ਬੜੀਆਂ ਸੋਹਣੀਆਂ ਆਉਣ ਡਈਆਂ ਜੀ। ਕੂੰ। ਚੱਲ ਹੁਣ ਤੂੰ ਵੀ ਬੋਲ ਪਾ ਕੇ ਤੂੰ ਵੀ ਸੈਰ ਵਾਲਾ ਹੀ ਆ। ਵੀ ਗਾਲ ਵਰਦੀ ਆ। ਹੁਣ ਮੈਂ ਕੀ ਕਰਾਂ ਫਿਰ? ਆਹ ਹੁਣ ਆਹ ਸੜਕ ਦੱਸੋ ਵੀ ਇੱਥੇ ਦੋ ਟਰੱਕ ਵੱਡੇ ਲੰਘ ਸਕਦੇ ਤੇ ਆਹ ਸੜਕ ਦੇ ਉੱਤੋਂ ਦੀ ਮੋਟਰਸਾਈਕਲ ਲੰਘਿਆ ਤੇ ਤੁਹਾਡੇ ਸਾਹਮਣੇ ਆਵਾਜ਼ ਤੁਹਾਨੂੰ ਸੁਣਾਤੀ ਹੈ। ਕੀ ਮਸਲਾ ਸੀ ਇਹਦਾ ਇੱਥੇ ਹਾਰਨ ਮਾਰਦੇ ਜਾਣ ਦਾ?
ਇਹ ਹਾਰਨ ਮਾਰਨ ਡਿਆ ਤੇ ਲੰਘਿਆ ਤੇਜ਼ ਆ ਤੇ ਮੁੜ ਕੇ ਮੈਂ ਚਪੇੜਾਂ ਹੀ ਮਾਰਨੀਆਂ ਇਹੋ ਜਿਹੇ ਬੰਦੇ ਦੇ। ਬਾਅਦ ਚ ਮੈਨੂੰ ਮੇਰੇ ਸੱਜਣ ਮਿੱਤਰ ਆਖ ਦਿੰਦੇ ਵੀ ਚਾਚਾ ਚਪੇੜਾਂ, ਇਹਨੇ ਪਤਾ ਨਹੀਂ ਚਪੇੜ ਮਾਰੀਆਂ ਕਿ ਨਹੀਂ, ਉਹਦਾ ਨਾਂ ਰੱਖਿਆ ਚਾਚਾ ਚਪੇੜਾਂ ਵਾਲਾ ਤੇ ਬਾਅਦ 'ਚ ਤੇ ਹਰ ਸਾਲ ਹੀ ਕਿਸੇ ਨਾ ਕਿਸੇ ਦੇ ਚਪੇੜ ਵਾਹ ਛੱਡਦਾ। ਉਹ ਚਾਚਾ ਚਪੇੜਾਂ ਵਾਲਾ ਤੇ ਆਹ ਸਾਡਾ ਆਂਹਦੇ ਮੇਰੇ ਸੱਜਣ ਮਿੱਤਰ ਕਈ। ਇੱਕ ਹੋਰ ਆਉਣ ਡਿਆ ਮੋਟਰਸਾਈਕਲ ਵਾਲਾ। ਹੁਣ ਕਿਹਨੇ ਹਾਰਨ ਮਾਰਿਆ ਨਾ ਪੁੱਤ, ਫਿਰ ਇੱਥੇ ਵੀ ਕੋਈ ਨਾ ਕੋਈ ਵੱਜੂ ਅੱਜ। ਆਹ ਵੇਖ ਲਓ, ਕੰਮ ਪੁੱਠੇ ਹੀ ਸਾਰੇ ਚੱਲਣ ਡਏ। ਇੱਕ ਮੋਟਰਸਾਈਕਲ ਵਾਲਾ ਰੌਲਾ ਪਾਉਂਦਾ ਗਿਆ ਈ ਤੇ ਇੱਕ ਆਹ ਬੈਟਰੀ ਵਾਲਾ ਚੁੱਪ ਚਪੀਤਾ ਹੀ ਲਾਗੋਂ ਲੰਘ ਗਿਆ, ਪਤਾ ਹੀ ਨਹੀਂ ਲੱਗਦਾ, ਭਾਵੇਂ ਇਹ ਲੱਤਾਂ ਹੀ ਮਾਰ ਦਿੰਦਾ ਕਿਸੇ ਨਾ ਕਿਸੇ ਦੇ ਸੈਰ ਕਰਨ ਵਾਲੇ ਦੇ। ਹੁਣ ਤੁਸੀਂ ਦੱਸੋ ਵੀ ਇੱਥੇ ਕੋਈ ਹੈ ਹਾਲ? ਇੱਕ ਤੇ ਜਿਨ੍ਹਾਂ ਦੀ ਆਵਾਜ਼ ਆਉਂਦੀ ਉਹ ਵਾਜਾਂ ਮਾਰ ਜਾਂਦੇ ਵਿੱਚ, ਤੇ ਇੱਕ ਆ ਚੁੱਪ ਚਪਾਣੀ ਇਹ ਜਿਹੜੇ ਸੰਦ ਚੱਲ ਪਏ ਬੈਟਰੀ ਵਾਲੇ, ਇਹਨਾਂ ਦਾ ਨਹੀਂ ਪਤਾ ਲੱਗਦਾ ਵੀ ਲਾਗੋਂ ਕਦੋਂ ਆਣ ਕੇ ਵਿੱਚ ਵੱਜ ਜਾਣਾ। ਕੰਮ ਪੁੱਠੇ ਜਿਹੇ ਹੀ ਆ ਸਾਰੇ ਹੀ ਯਾਰ।
ਗਵਾਲੀਅਰ ਸ਼ਹਿਰ ਦਾ ਵਿਊ ਬਰਸਾਤ ਦਾ, ਮੀਂਹ ਦਾ। ਲਓ ਜੀ, ਵੇਖੋ ਕਿੱਡਾ ਸੋਹਣਾ ਵਿਊ ਬਣਿਆ। ਅਸੀਂ ਤਾਂ ਉੱਥੇ ਪੰਜਾਬ ਰੜੇ ਮੈਦਾਨ ਨੂੰ ਡਲਹੌਜੀ ਬਣਾਉਂਦਾ, ਇਹਦੇ ਨਾਲ ਅੰਬ ਦੇ ਬੂਟੇ ਤੇ ਪਾਣੀ ਪਾ ਪਾ ਕੇ ਤੇ ਜਿੱਥੇ ਆ ਜੀ ਡਲਹੌਜੀਆਂ ਤੇ ਜਿਹੜੇ ਤੁਸੀਂ ਪਹਾੜਾਂ ਪਹੂੜਾਂ ਦੀਆਂ ਗੱਲਾਂ ਕਰਦੇ ਜਾਂਦੇ ਤੇ ਅਸੀਂ ਉੱਥੇ ਬਣਾ ਦਿੰਦੇ ਪਹਾੜ, ਸਾਡਾ ਇਰਾਦਾ ਹੋ ਜੇ। ਕਿੱਥੇ ਠੰਡ ਕਰਨੀ ਤੇ ਕਿੱਥੇ ਗਰਮੀ ਕਰਨੀ ਕਰ ਦਿੰਦੇ ਜੇ। ਹੈਂ? ਹਰ ਸਾਲ ਰੋਈ ਜਾਂਦੇ ਗਰਮੀ, ਗਰਮੀ, ਗਰਮੀ। ਕਿੱਥੇ ਗਰਮੀ ਤਾਂ ਪਿੱਟੀ ਜਾਂਦੇ ਸਾਡੇ। ਮੈਂ ਉੱਠਿਆ ਗਰਮੀ ਕਿੱਥੇ ਆ ਹੁਣ ਤੂੰ ਗੱਲ।
ਜਿੱਥੇ ਜਾਊਂ ਠੰਡਾ ਪਾਵਾਂਗੇ, ਪਾ ਦਾਂਗੇ ਠੰਡਾ। ਤੇ ਵੀ ਪਾਈਆਂ ਫੋਟੋਗ੍ਰਾਫਰਾਂ ਨੇ ਪਾਉ, ਮੈਂ ਵੇਖੀਂ ਠੰਡਾ ਪਾਉਂਦਾ ਕਿੱਦਾਂ ਮੈਂ। ਬੇਸ਼ੱਕ ਪਈ ਹੋਵੇ ਆ, ਬੈਂਕ ਵਾਲਿਆਂ ਨੇ ਪਵਾ ਬਣੀ ਠੰਡ, HDFC ਵਾਲਿਆਂ ਨੇ ਪਾਤੀ। ਮੈਂ ਦਊਂ ਕਿਤੇ, ਅਜੇ ਮੇਰੇ ਕੋਲ ਟਾਈਮ ਨਹੀਂ ਹੈਗਾ ਇਹਨਾਂ ਕੋਲ ਕਿਤੇ ਬਹਿਣ ਦਾ। ਆਂਹਦੇ ਮੀਟਿੰਗ ਸੱਦਣੀ ਹੈ, ਮੈਂ ਸੱਦੋ ਇੱਕ ਮੀਟਿੰਗ ਮੂਟਿੰਗ ਸਾਰੀ। ਅੱਗੇ ਪੰਜਾਬ ਵਾਲਿਆਂ ਨੇ ਸੱਦੀ ਨਾ ਫੋਟੋਗ੍ਰਾਫਰਾਂ ਨੇ, ਤੁਸੀਂ ਵੀ ਸੱਦੋ ਬੈਂਕ ਵਾਲਿਓ। ਮੀਟਿੰਗਾਂ ਮੂਟਿੰਗਾਂ ਮੈਂ ਚੈੱਕ ਕਰਦਾ। ਕਟਾ ਦੇਣੇ ਖਾਤੇ ਖੂਤੇ ਸਾਰੇ ਤੁਹਾਡੇ ਵਾਧੂ ਪੈਸੇ ਤੁਹਾਨੂੰ ਦਿੱਤੇ ਆ, ਇੱਧਰ ਥੋੜ੍ਹੇ 13,500, 13,500 ਲਾਏ। ਪਤਾ ਕਰ ਦੱਸੋ ਆ ਕਿਹੜੇ ਆ ਲੋਕ? ਸਿਰ ਖਾਧਾ, ਰਾਤ ਦਿਨ ਸੌਣ ਨਹੀਂ ਦਿੰਦੇ। ਇਹ ਫੋਟੋਗ੍ਰਾਫਰ ਨਿਕੰਮੇ ਨਿਕਲੇ ਆਏ ਕਰਮਚਾਰੀ ਬੈਂਕ ਵਾਲੇ। ਮੁੜ ਕੇ ਆਂਦੇ ਬਾਜ ਗਾਲਾਂ ਕੱਢਦਾ, ਬਾਜ ਗਾਲਾਂ ਕਿਉਂ? ਬਾਜ ਬੜਾ ਕੱਢੂਗਾ ਜੀ, ਬਚੂ। ਦੁਖੀ ਕਰੋਗੇ ਨਾ। ਬਣਦਾ ਵੇਖੋ ਕੀ ਹੈ।
ਨਾ ਹੀ ਸਾਡੀਆਂ ਗੱਲਾਂ ਮਿਡਲ ਕਲਾਸ ਨੂੰ ਚੰਗੀਆਂ ਲੱਗਦੀਆਂ ਹੋਣਗੀਆਂ, ਵੀ ਲੁਧਿਆਣੇ ਵੀ ਸਿੱਧੂ ਦਾ ਗਾਲਾਂ ਕੱਢਦੇ ਸੀ, ਗਾਲਾਂ। ਨਹੀਂ ਕੱਢਾਂਗੇ ਉਸਤਾਦ। ਨਾ ਹੀ ਸਾਡੀਆਂ ਗੱਲਾਂ।
ਜਿੱਦਾਂ ਗੁੱਸਾ ਪਹਿਲਾਂ ਫੋਟੋਗ੍ਰਾਫਰਾਂ ਬੜਾ ਚੜ੍ਹਾਇਆ ਸੀ, ਉਹ ਰਾਤ ਦਿਨ ਮੇਰੇ ਨਾਲ ਲੜੀ ਭਿੜੀ ਜਾਂਦੇ ਸੀ। ਆਹ ਰਹਿੰਦੀ ਕਸਰ ਹੁਣ HDFC ਵਾਲਿਆਂ ਕੱਢਤੀ। ਇਹ ਨਹੀਂ ਹਟਦੇ ਤੇ ਮੈਂ ਜਦੋਂ ਅੱਕ ਗਿਆ ਨਾ ਅਜੇ ਤੇ ਮੈਂ ਬੜਾ ਪਿਆਰ ਨਾਲ ਸਤਿਕਾਰ ਨਾਲ ਪੇਸ਼ ਆਉਂਦਾ ਸੀ ਤੁਹਾਡੇ। ਤੇ ਅੱਕਿਆ ਬੜਾ ਫਿਰਦਾ ਜੇ, ਹਟ ਜਾਓ ਮੇਰੇ ਨਾਲ ਪੰਗੇ ਲੈਣੋਂ। ਨਹੀਂ ਤੇ ਮੈਂ ਤੁਹਾਡਾ ਮਾੜੀ ਮੋੜ ਸੱਭਿਆਚਾਰਕ ਦਾਦੇ ਦੀਆਂ ਗਾਲਾਂ ਕੱਢਦਾ ਜੇ। ਤੇ ਜਦੋਂ ਮੈਂ ਆਪਣੀ ਆਈ ਤੇ ਆ ਗਿਆ ਨਾ, ਮੁੜ ਕੇ ਮੈਂ ਸਿੱਧਾ ਖੋਤੇ ਹੀ ਛੱਡਣਾ ਸ਼ੁਰੂ ਕਰ ਦਿੰਦਾ ਹੁੰਦਾ ਜੇ। ਮੈਂ ਛੱਡ ਕੇ ਖੋਤੇ ਨਾ ਸੌਂ ਜਾਇਆ ਕਰਨਾ ਜੇ। ਤੂੰ ਆਖਣਾ ਵੀ ਭਰਾਵਾ ਹੱਥ ਜੋੜੇ ਆ, ਬੰਨ੍ਹ ਆਪਦੇ ਖੋਤੇ। ਬੜੇ ਦੁਖੀ ਹੋ ਗਏ ਅਸੀਂ। ਮਾਫੀ ਮੰਗਦੇ ਤਾਂ ਮਾਫੀਆਂ ਮੰਗਦੇ ਫਿਰਨਾ ਮੇਰੇ ਤੋਂ।
ਖੋਤੇ ਛੱਡ ਕੇ ਸੌਂ ਜਾ।
पंजाब के रहने वाले हो? ਤੇ।